ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਰਣਜੋਤ ਭਾਜੀ ਦੇ ਘਰੇ ਆਇਆ, ਪਿੰਡ ਢੋਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਭਾਜੀ, 2 ਦਿਨ ਪਹਿਲਾਂ ਇੱਕ ਵੀਡੀਓ ਦੇਖੀ ਮੈਂ ਨਵਜੋਤ ਸਿੰਘ ਸਿੱਧੂ ਦੀ, ਸ਼ਾਇਦ ਤੁਸੀਂ ਵੀ ਦੇਖੀ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਵਿੱਚ ਨਾ ਜ਼ਿਕਰ ਆਇਆ ਸੀ ਨਿੰਮ ਦਾ, ਕਿਉਂਕਿ ਉਹਨਾਂ ਦੀ ਵਾਈਫ ਨੂੰ ਕੈਂਸਰ ਸੀਗਾ ਤੇ ਉਹ ਕਹਿੰਦੇ ਵੀ ਅਸੀਂ ਨਿੰਮ ਦੇ ਪੱਤੇ ਖਿਲਾਉਂਦੇ ਰਹੇ ਆ, 40-45 ਦਿਨ ਖਿਲਾਏ ਆ।
ਹਾਂਜੀ। ਹੂੰ ਹੂੰ ਹੂੰ।
ਮੇਰੀ ਬੜੀ ਇੱਛਾ ਹੋਈ ਜਾਣਨ ਦੀ ਕਿ ਚਲੋ ਹੋਰ ਵੀ ਲੋਕਾਂ ਨੂੰ ਪਤਾ ਲੱਗੇ ਕਿ ਵੀ ਵਾਕਈ ਨਿੰਮ, ਉੱਦਾਂ ਤਾਂ ਆਪਾਂ ਸੁਣਦੇ ਆ ਰਹੇ ਹਾਂ ਬਚਪਨ ਤੋਂ ਹੀ ਕਿ ਨਿੰਮ ਬਹੁਤ ਵਧੀਆ ਜੀ, ਨਿੰਮ ਦੀ ਦਾਤਣ ਹੀ ਸੁਣਦੇ ਆ ਰਹੇ ਉੱਦਾਂ ਤਾਂ, ਪਰ ਚਲੋ ਮੈਂ ਇਹ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਜਿਹੜੀ ਨਿੰਮ ਆ ਉਹਦੇ ਕੀ ਗੁਣ ਆ, ਤੁਸੀਂ ਜਿੱਦਾਂ ਆਪਣੀ ਆਯੁਰਵੇਦ ਦੇ ਵਿੱਚ ਇਹਨੂੰ ਕਦੋਂ ਯੂਜ਼ ਕਰਦੇ ਆ ਤੇ ਇਹਦਾ ਕੀ ਬਣਾਉਂਦੇ ਆ ਨਿੰਮ ਦਾ, ਤੇ ਆਮ ਜਿਹੜਾ ਸਾਡੀ ਜਿੱਦਾਂ ਪਬਲਿਕ ਆ, ਆਮ ਬੰਦੇ ਨੂੰ ਇਹ ਨਿੰਮ ਨੂੰ ਰੈਗੂਲਰ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਤੇ ਕਿੰਨੀ ਮਾਤਰਾ 'ਚ ਖਾਣਾ ਚਾਹੀਦਾ, ਇਹਦੇ ਬਾਰੇ ਥੋੜਾ ਦੱਸੋ ਨਿੰਮ ਬਾਰੇ।
ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਇਹਦਾ ਭਾਜੀ ਜਿਹੜੀ ਤਸੀਰ ਆ ਇਹਦੀ ਖੁਸ਼ਕ ਹੁੰਦੀ ਆ।
ਅੱਛਾ ਜੀ,
ਸੋ ਜੇ ਆਮ ਕਿਸੇ ਬੰਦੇ ਨੇ, ਜਿੱਦਾਂ ਹੁਣ ਸਾਰਿਆਂ ਨੂੰ ਪਤਾ ਵੀ ਖੂਨ ਨੂੰ ਸਾਫ਼ ਕਰਦੀ ਆ, ਪਿੰਪਲ ਹੋ ਜਾਂਦੇ ਜਾਂ ਐਕਨੇ ਹੋ ਜਾਂਦੇ ਆ, ਤੇ ਸਕਿਨ ਨੂੰ ਵਧੀਆ ਸਾਫ਼ ਕਰ ਦਿੰਦੀ ਆ, ਖੂਨ ਨੂੰ ਸਾਫ਼ ਕਰ ਦਿੰਦੀ, ਐਂਟੀ ਇਨਫਲਾਮੇਟਰੀ ਆ ਇਹ।
ਠੀਕ ਆ, ਠੀਕ ਆ, ਹਾਂਜੀ, ਠੀਕ ਆ, ਹਾਂਜੀ,
ਤੇ ਇਹਨੂੰ 7 ਦਿਨ ਤੋਂ ਵੱਧ ਨਹੀਂ ਭਾਜੀ ਯੂਜ਼ ਕਰਨਾ ਚਾਹੀਦਾ ਆਮ ਬੰਦੇ ਨੂੰ, ਕਿਉਂਕਿ ਇਹ ਖੁਸ਼ਕ ਹੁੰਦੀ, ਖੁਸ਼ਕ ਕਰਕੇ ਜਿਹੜੀ ਆ ਇਹਦੇ ਪੱਤੇ ਜਾਂ ਅਸੀਂ ਜੇ ਜ਼ਿਆਦਾ ਖਾ ਲਈਏ ਨਾ ਤਾਂ ਫਿਰ ਉਸ ਤੋਂ ਬਾਅਦ ਅੱਖਾਂ ਦੇ ਉੱਤੇ ਇਫੈਕਟ ਕਰ ਦਿੰਦੀ ਥੋੜਾ ਜਿਹਾ।
ਅੱਛਾ ਜੀ, ਠੀਕ ਆ, ਹਾਂਜੀ ਹਾਂਜੀ,
ਤੇ ਲਿਮਟ ਦੇ ਵਿੱਚ ਯੂਜ਼ ਕਰਨਾ ਹੁੰਦਾ ਤੇ ਵੈਦ ਦੀ ਦੇਖ ਰੇਖ 'ਚ ਯੂਜ਼ ਕਰਨਾ ਹੁੰਦਾ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ,
ਤੇ ਆਮ ਇਨਸਾਨ ਨੇ ਜੇ ਯੂਜ਼ ਕਰਨਾ ਆ ਤਾਂ ਮਹੀਨੇ 'ਚ ਜਿੱਦਾਂ ਹੁਣ 2 ਕੁ ਵਾਰੀ ਯੂਜ਼ ਕਰ ਲੈ ਜਾਂ 7 ਦਿਨ ਲਗਾਤਾਰ ਕਰਕੇ ਫਿਰ ਮੁੜ ਕੇ ਡ੍ਰੌਪ ਕਰ ਦੇਵੇ।
ਹਾਂਜੀ ਹਾਂਜੀ, ਠੀਕ ਆ, ਹੂੰ ਹੂੰ, ਠੀਕ ਆ, ਠੀਕ ਆ,
ਤੇ ਬਾਕੀ ਇਹਦੇ ਜਿਹੜੇ ਯੋਗ ਬਣਦੇ ਆ, ਸਭ ਤੋਂ ਜ਼ਿਆਦਾ ਭਾਜੀ ਇੱਕ ਮੈਡੀਸਿਨ ਵਿਕਦੀ ਆ ਅਰੋਗਿਆ ਵਰਧਨੀ ਬਟੀ, ਆਯੁਰਵੈਦ ਦੇ ਵਿੱਚ ਪ੍ਰੈਕਟਿਸ ਦੇ ਵਿੱਚ ਬਹੁਤ ਜ਼ਿਆਦਾ ਸ਼ਾਮਲ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ, ਅੱਛਾ ਜੀ,
ਉਹਦੇ ਵਿੱਚ ਜਦੋਂ ਸਾਰੀਆਂ ਚੀਜ਼ਾਂ ਦਵਾਈਆਂ ਪਾ ਕੇ ਜਦੋਂ ਉਹਨੂੰ ਘੋਟਿਆ ਜਾਂਦਾ ਨਾ ਭਾਜੀ, ਤਾਂ ਉਹਦੇ ਵਿੱਚ ਨਿੰਮ ਦੇ ਪੱਤਿਆਂ ਦਾ ਰਸ ਕੱਢ ਕੇ ਉਹਦੇ ਵਿੱਚ ਘੋਟਿਆ ਜਾਂਦਾ ਉਹਨੂੰ, ਠੀਕ ਆ ਜੀ।
ਹੂੰ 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 ਹੂੰ, ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ,
ਤੇ ਦੂਸਰਾ ਭਾਜੀ ਇੱਕ <clears throat> ਬਵਾਸੀਰ ਦੇ ਲਈ ਇੱਕ ਯੋਗ ਆ, ਇਹਦੇ ਪੱਤੇ ਉਹ ਘਰੇ ਵੀ ਜੇ ਕਿਸੇ ਨੂੰ ਮੌਕੇ ਹੈਗੇ ਤਾਂ ਬਣਾ ਸਕਦੇ ਆ, ਤੇ 10 ਦਿਨ ਉਹਨੂੰ ਯੂਜ਼ ਕਰਨਾ ਹੁੰਦਾ।
ਅੱਛਾ ਜੀ, ਹੂੰ ਹੂੰ, ਹਾਂਜੀ ਹਾਂਜੀ, ਠੀਕ ਆ, ਠੀਕ ਆ,
ਤੇ ਇਹਦੇ ਭਾਜੀ ਪੱਤੇ ਸੁਕਾ ਲੈਣੇ ਛਾਂ ਦੇ ਵਿੱਚ, 4 ਚਮਚੇ ਜਾਂ 5 ਚਮਚੇ ਉਹਦਾ ਪਾਊਡਰ ਬਣਾ ਕੇ ਲੈ ਲੈਣਾ।
ਹੂੰ ਹੂੰ ਹੂੰ, ਅੱਛਾ, ਠੀਕ ਆ,
ਉਹਦੇ ਵਿੱਚ ਭਾਜੀ ਰਸਵੰਤੀ ਮਿਲਦੀ ਆ, ਰਸੌਂਤ ਜਿਹਨੂੰ ਕਹਿੰਦੇ, 10 ਗ੍ਰਾਮ ਦੀ ਟਿੱਕੀ ਮਿਲਦੀ ਆ, ਦਾਰੂ ਹਲਦੀ ਦਾ ਐਕਸਟ੍ਰੈਕਟ ਹੁੰਦਾ।
ਠੀਕ ਠੀਕ ਠੀਕ, ਹੂੰ ਹੂੰ ਹੂੰ। ਕਿਹੜੀ ਹਲਦੀ?
ਦਾਰੂ ਹਲਦੀ ਹੁੰਦੀ ਆ, ਇੱਕ ਦਰਖਤ ਹੁੰਦਾ ਉਹਦਾ ਨਾਂ ਦਾਰੂ ਹਲਦੀ ਆ।
ਪਹਿਲੀ ਵਾਰੀ ਸੁਣਿਆ। ਅੱਛਾ, ਠੀਕ ਆ,
ਹਾਂਜੀ, ਉਹਦਾ ਦੂਸਰਾ ਹੁੰਦਾ ਕੱਢਿਆ ਜਿੱਦਾਂ ਘਣ, ਹਾਂਜੀ, ਤੇ ਉਹਦੀ ਟਿੱਕੀ ਵੀ ਮਿਲ ਜਾਂਦੀ ਆ ਪੰਸਾਰੀ ਤੋਂ।
ਘਾਣਾ, ਠੀਕ ਆ, ਹੂੰ ਹੂੰ, ਠੀਕ ਆ,
ਉਹਨੂੰ ਕਹੋ ਰਸਵੰਤੀ ਜਾਂ ਰਸੌਂਤ ਦੇ ਦਿਓ।
ਹੂੰ ਹੂੰ ਹੂੰ, ਠੀਕ ਆ, ਠੀਕ ਆ,
ਰਸੌਂਤ ਲੈ ਆਉਣੀ ਭਾਜੀ, ਉਹਨੂੰ ਕੱਚ ਦੀ ਇੰਨੀ ਕੁ ਪਾਣੀ ਦੇ ਵਿੱਚ ਨਾ ਭਿਉਂ ਦੇਣਾ ਰਾਤ ਨੂੰ, ਸਵੇਰੇ ਉਹ ਘੁਲ ਜਾਣੀ।
ਠੀਕ ਆ, ਠੀਕ ਆ, ਠੀਕ ਆ,
ਉਹਨੂੰ ਫਿਰ ਉਹ ਜਿਹੜੇ 4 ਚਮਚੇ ਇਹਦੇ ਪਾਊਡਰ ਆ ਨਾ ਪੱਤਿਆਂ ਦਾ, ਉਹਦੇ ਵਿੱਚ ਥੋੜਾ ਥੋੜਾ ਇੱਕ ਇੱਕ ਚਮਚਾ ਪਾ ਕੇ ਉਹਨੂੰ ਭਾਜੀ ਘੋਟਣਾ।
ਠੀਕ ਆ, ਓਕੇ, ਠੀਕ ਆ,
ਘਰੇ ਜਿਹੜਾ ਕੁੰਡਾ ਹੁੰਦਾ ਨਾ ਗੋਲ ਜਿਹਾ, ਜਾਂ ਕਿਸੇ ਤੋਂ ਖਰਲ ਵੀ ਹੈਗੀ ਆ, ਉਹਦੇ ਵਿੱਚ ਭਾਜੀ 2-3 ਦਿਨ ਉਹ ਥੋੜਾ ਥੋੜਾ ਇੱਕ ਇੱਕ ਚਮਚਾ ਰਸ ਪਾ ਪਾ ਕੇ ਉਹ ਗਲਾਸ ਜਿੰਨਾ ਇੰਨਾ ਕਾ ਉਹ ਵਿੱਚ ਜਜ਼ਬ ਕਰ ਦੇਣਾ ਭਾਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਓਕੇ, ਅੱਛਾ, ਠੀਕ ਆ, ਹੂੰ,
ਉਹਨੂੰ 2-3 ਦਿਨ ਲੱਗਦੇ ਆ। ਤੇ ਉਹਨੂੰ ਕਰਕੇ ਤਾਂ ਉਹਦੀਆਂ ਜਿਹੜੀਆਂ ਚਣੇ ਦੇ ਬਰਾਬਰ ਗੋਲੀਆਂ ਵੱਟ ਲੈਣੀਆਂ ਤੇ ਉਹਨੂੰ ਸੁਕਾ ਲੈਣਾ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਸੁਕਾ ਕੇ ਤੇ ਫਿਰ ਭਾਜੀ 2 ਗੋਲੀਆਂ ਜਿਹੜੀਆਂ ਆ ਸਵੇਰੇ ਦਹੀਂ ਦਾ ਮੱਠਾ ਬਣਾ ਕੇ ਨਾ, ਦਹੀਂ ਦੀ ਲੱਸੀ ਬਣਾ ਕੇ ਫੈਂਟ ਕੇ ਉਹਦੇ ਨਾਲ 2 ਗੋਲੀਆਂ 10 ਦਿਨ ਇਦਾਂ ਲਗਾਤਾਰ ਖਾਲੀ ਪੇਟ ਲਓ।
ਹੂੰ ਹੂੰ। ਅੱਛਾ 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 ਅੱਛਾ, ਠੀਕ ਆ। ਹੂੰ ਹੂੰ
ਉਹਨਾਂ ਜਿਹੜੇ ਫਿਰ ਜਿਹੜੇ ਸਟਾਰਟਿੰਗ ਵਾਲੇ ਜਿਹੜੀ ਬਵਾਸੀਰ ਦੀ ਹੁੰਦੀ ਨਾ ਪੀੜ, ਜਿਹੜੇ ਮੱਸੇ ਹੁੰਦੇ ਭਾਜੀ ਬਹਿ ਜਾਂਦੇ ਆ।
ਹੂੰ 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 ਹੂੰ। ਕਿਆ ਬਾਤ ਹੈ, ਦੇਖੋ।
ਹਾਂਜੀ, ਉਹ ਮੈਂ ਪ੍ਰੈਕਟਿਸ ਦੇ ਵਿੱਚ ਯੂਜ਼ ਕਰਦਾ।
ਠੀਕ।
ਬਸ ਇਹੀ ਆ ਕਿ ਇਹ ਜਿਹੜੀ ਬੜੀ ਬੜੀ ਇਫੈਕਟਿਵ ਆ।
ਹੂੰ ਹੂੰ ਹੂੰ। ਠੀਕ ਆ।
ਤੇ
ਤੇ ਜਿੱਦਾਂ ਭਾਜੀ ਆਪਾਂ ਨਿੰਮ ਸ਼ੁਰੂ ਤੋਂ ਦਾਤਣ ਬਾਰੇ ਸੁਣਦੇ ਆ ਰਹੇ ਹਾਂ, ਕੀ ਇਹ ਦਾਤਣ ਰੋਜ਼ ਕਰਨੀ ਚਾਹੀਦੀ ਹੈ ਬੰਦੇ ਨੂੰ?
ਹਾਂਜੀ ਹਾਂਜੀ ਭਾਜੀ 7-8 ਦਿਨ ਕਰਨੀ ਚਾਹੀਦੀ ਆ, ਫਿਰ ਬਦਲ ਲੈਣੀ ਚਾਹੀਦੀ ਆ।
ਅੱਛਾ
ਫਿਰ ਫਲਾਹ ਦੀ ਕਰ ਲਓ, ਫਿਰ ਉਹਦੀ ਟਾਹਲੀ ਦੀ ਕਰ ਲਓ, ਫਿਰ ਜਾਮਣ ਦੀ ਕਰ ਲਓ, ਇੱਦਾਂ ਬਦਲ ਬਦਲ ਕੇ ਕਰ ਲਓ।
ਅੱਛਾ ਅੱਛਾ, ਨਿੰਮ ਦੀ। ਅੱਛਾ, ਇਹ ਤਾਂ ਮੈਂ ਯਾਰ ਪਹਿਲੀ ਵਾਰ ਸੁਣਿਆ ਭਾਜੀ।
ਹਾਂਜੀ, ਅੰਬ ਦੀ ਦਾਤਣ, ਹਾਂਜੀ, ਪਿੱਪਲ ਦੀ ਦਾਤਣ ਹੁੰਦੀ ਆ, ਫਿਰ ਬੋਹੜ ਦੀ ਦਾਤਣ ਆ।
ਅੱਛਾ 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 ਅੱਛਾ, ਠੀਕ ਆ ਠੀਕ ਆ, ਦੇਖ ਲਓ।
ਹਾਂਜੀ ਹਾਂਜੀ, ਕਈ ਕਈ ਬੂਟੇ ਆ, ਉਹ ਸਾਰਿਆਂ ਦੀ ਕਾਫੀ ਬੂਟੇ ਆ ਉਹਨਾਂ ਦੀ ਹੁੰਦੀ ਆ।
ਹੂੰ, ਐਵੇਂ ਨਿੰਮ ਨੂੰ ਇਫੈਕਟਿਵ ਨਹੀਂ ਕਿਹਾ ਗਿਆ ਇੰਨਾ, ਦੇਖ ਲਓ। ਹੈਂ।
ਹਾਂਜੀ ਹਾਂਜੀ, ਬਹੁਤ ਜ਼ਬਰਦਸਤ ਆ ਭਾਜੀ।
ਹਾਂ, ਹੋਰ ਜਿੱਦਾਂ ਨਿੰਮ ਬਾਰੇ ਕੁਛ ਆ ਦੇਖੋ, ਮੈਂ ਆਪਣੇ ਸਾਰੇ ਵਿਊਅਰਸ ਨੂੰ ਦਿਖਾਉਣਾ ਵੀ ਚਾਹੁੰਦਾ।
ਹਾਂਜੀ ਹਾਂਜੀ ਹਾਂਜੀ
ਦੇਖੋ ਨਿੰਮ ਭਾਜੀ ਹੁਣਾਂ ਦੇ ਘਰੇ ਹੀ ਲੱਗਾ ਆ।
ਹਾਂਜੀ ਹਾਂਜੀ
ਆਹ ਦੇਖੋ, ਦੇਖੋ ਕਈ ਵਾਰ ਨਾ ਪਿਛਲੀ ਵਾਰੀ ਨਿੰਮਾਂ ਸੁੱਕ ਗਈਆਂ ਸੀ ਭਾਜੀ, ਤੇ ਉਹਨਾਂ ਨੂੰ ਫਿਰ ਪੱਤੇ ਨਹੀਂ ਆਏ ਕਈਆਂ ਨਿੰਮਾਂ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ। ਬਹੁਤ ਸੁੱਕੀਆਂ, ਕਲਾਈਮੇਟ ਚੇਂਜ ਕਰਕੇ ਹੋਇਆ।
ਹਾਂ, ਬਹੁਤ ਸੁੱਕੀਆਂ। ਹਾਂ, ਉਹਦਾ ਬੜਾ ਮਤਲਬ।
ਇਹ ਬਚ ਗਈ ਭਾਜੀ, ਪਰ ਲੱਗਦਾ ਸੀ ਸਾਨੂੰ ਵੀ ਇਹ ਵੀ ਸੁੱਕ ਜਾਣੀ, ਪਰ ਬਚਾਅ ਹੋ ਗਿਆ।
ਹਾਂ, ਦੇਖ ਲਓ, ਓਵਰਆਲ ਸਾਰੇ ਹੋਇਆ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਘੱਟੋ ਘੱਟ ਤਾਂ।
ਹਾਂ, ਇਹ ਬਚ ਗਈ ਭਾਜੀ।
ਹਾਂ, ਆਹ ਦੇਖੋ।
ਤੇ
ਹੋਰ ਭਾਜੀ ਕੁਝ ਤੁਸੀਂ ਇਹਦੇ ਬਾਰੇ ਦੱਸਣਾ ਚਾਹੋ ਸਾਡੇ ਮੇਰੇ ਦਰਸ਼ਕਾਂ ਨੂੰ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ।
ਹੋਰ ਭਾਜੀ ਇਹ ਆ ਕਿ ਨਮੋਲੀਆਂ ਜਿੱਥੇ ਉਹ ਇਹਦੀਆਂ ਡਿੱਗਦੀਆਂ ਆ ਜ਼ਿਆਦੀਆਂ, ਹਾਂਜੀ, ਜ਼ਿਆਦੀਆਂ ਭਾਜੀ ਜਿੱਥੇ ਨਮੋਲੀਆਂ ਇਹਦੀਆਂ ਡਿੱਗਦੀਆਂ, ਵੱਡੇ ਦਰਖਤ ਥੱਲੇ ਬਹੁਤ ਡਿੱਗਦੀਆਂ, ਉਹ ਇਕੱਠੀਆਂ ਕਰਕੇ ਉਹਨੂੰ ਸੁਕਾ ਲਓ ਭਾਜੀ ਧੁੱਪੇ।
ਹਾਂਜੀ ਹਾਂਜੀ, ਨਮੋਲੀਆਂ ਬਾਰੇ ਗੱਲ ਕਰਨੀ ਸੀ, ਬਿਲਕੁਲ ਯਾਦ ਕਰਾਤਾ ਤੁਸੀਂ। ਅੱਛਾ ਜੀ। ਅੱਛਾ ਜੀ। ਠੀਕ ਆ।
ਸੁਕਾ ਕੇ ਤਾਂ ਕੋਲੂ ਤੇ ਲੈ ਜਾਓ, ਉਹਨੂੰ ਕਹ ਤੇਲ ਕੱਢ ਦੇ ਇਹਦਾ, ਜਿੱਦਾਂ ਕੱਢੀ ਦਾ ਨਾ ਸਰੋਂ ਦਾ, ਇੱਦਾਂ ਤੇਲ ਕੱਢ ਲੈਣਾ, ਜਿੰਨਾ ਵੀ ਨਿਕਲੇ, ਲੀਟਰ ਨਿਕਲੇ, ਅੱਧਾ ਲੀਟਰ ਨਿਕਲ ਜਾਏ, ਉਹਨੂੰ ਰੱਖ ਲਓ ਭਾਜੀ।
ਅੱਛਾ ਜੀ। ਸਮਝ ਗਿਆ ਮੈਂ, ਠੀਕ ਆ। ਠੀਕ ਆ। ਠੀਕ ਆ। ਹੂੰ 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 ਹੂੰ। ਅੱਛਾ ਜੀ।
ਤੇ ਸਿਰ ਦੀ ਫੰਗਸ, ਸਿਰ ਦੇ ਵਿੱਚ ਸਿੱਕਰੀ, ਸਕਿਨ ਦੇ ਉੱਤੇ ਰੈਸ਼ਸ ਵਗੈਰਾ, ਜਿੰਨੀਆਂ ਮਤਲਬ ਕਿ ਖੁਸ਼ਕੀ ਚਿੱਟੀ ਹੋ ਜਾਂਦੀ ਸਕਿਨ, ਸਾਰੇ ਕੁਝ ਖਤਮ ਕਰ ਦਿੰਦਾ ਨਮੋਲੀ ਦਾ ਤੇਲ।
ਹੂੰ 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 ਹੂੰ। ਬਿਲਕੁਲ, ਮੇਰੇ ਸਾਰੇ ਵਿਊਅਰਸ ਨੂੰ ਅੱਜ ਨਿੰਮ ਬਾਰੇ ਬਹੁਤ ਕੁਝ ਮਤਲਬ ਪਤਾ ਲੱਗ ਰਿਹਾ ਹੋਣਾ, ਮੈਂ ਸੋਚ ਰਿਹਾ।
ਹਾਂਜੀ ਹਾਂਜੀ ਹਾਂਜੀ
ਦੇਖੋ, ਇੰਨਾ ਨਿੰਮ ਬਾਰੇ ਨਹੀਂ ਜਾਣਦਾ ਹੋਣਾ ਕੋਈ ਕੋਈ ਵੀ।
ਹਾਂਜੀ ਹਾਂਜੀ ਹਾਂਜੀ।
ਦੇਖ ਲਓ ਇੰਨਾ ਆ। ਤੇ ਭਾਜੀ ਇੱਕ ਨਿੰਮ ਦੇ ਜਿੱਦਾਂ ਨਮੋਲੀਆਂ ਦੀ ਗੱਲ ਕੀਤੀ ਤੁਸੀਂ, ਨਿੰਮ ਦੀਆਂ ਨਮੋਲੀਆਂ ਕਈ ਲੋਕੀ ਉਦਾਂ ਹੀ ਖਾ ਲੈਂਦੇ ਆ, ਪਾਣੀ ਨਾਲ ਲੰਘਾ ਲੈਂਦੇ ਆ।
ਤੇ ਹਾਂਜੀ, ਆਹ ਵਿੱਚੋਂ ਗਿਰੀ ਖਾ ਲੈਂਦੇ ਆ, ਖਾ ਸਕਦੇ ਆ, ਉਹਨੂੰ ਕੀ ਆ, ਖਾ ਹੀ ਲੈਂਦੇ ਵਿੱਚੋਂ ਨਿੰਮ ਦੀ।
ਹੈਂ, ਕੋਈ ਪ੍ਰੋਬਲਮ ਨਹੀਂ?
ਹੁਣ ਜਿਹੜੀ ਨਿੰਮ ਦੀ ਗਿਰੀ ਆ ਭਾਜੀ, ਸੁਕਾ ਲੈਣੀ ਜਦੋਂ, ਉਹਨੂੰ ਮਾੜਾ ਜਿਹਾ ਭੰਨਦੇ ਆ ਨਾ ਜਦੋਂ, ਉੱਪਰੋਂ ਉਹਦਾ ਕਵਰ ਲਿੱਥ ਜਾਂਦਾ, ਵਿੱਚੋਂ ਨਾ ਬਦਾਮ ਵਰਗੀ ਗਿਰੀ ਨਿਕਲਦੀ ਛੋਟੀ ਜਿਹੀ।
ਹਾਂਜੀ ਹਾਂਜੀ। ਅੱਛਾ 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 ਅੱਛਾ।
ਉਹਦੀ ਭਾਜੀ ਦਵਾਈ ਬਣਦੀ ਆ, ਜਿਹੜੀ ਇੱਕ ਉਹ ਜੰਮ ਇਹਦੀ ਡੇਕ ਦੇ ਡਕਾਨੂਆਂ ਦੇ ਵਿਚਲੀ ਗਿਰੀ ਪਾ ਕੇ ਨਹੀਂ ਬਣਦੀ ਸੀ, ਉਹ ਭਾਜੀ ਇਹਦੀ ਬਵਾਸੀਰ ਲਈ ਦਵਾਈ ਬਣਦੀ ਉਹ।
ਹਾਂਜੀ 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 ਹਾਂਜੀ। ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ, ਉਹਦੇ ਵਿੱਚ ਸਭ ਤੋਂ ਪਹਿਲਾਂ ਨਿੰਮ ਦੀ, ਆਹ ਮੀਂਗੀ ਜਿਹਨੂੰ ਕਹਿੰਦੇ ਹੁੰਦੇ ਆ, ਤੇ ਗਿਰੀ, ਤੇ ਦੂਸਰੀ ਆਪਣੀ ਇਹਦੀ
ਹੂੰ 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 ਹੂੰ। ਅੱਛਾ ਜੀ। ਹੂੰ ਹੂੰ ਹੂੰ।
ਡੇਕਦੀ ਡਕਾਨੂੰ ਡੇਕਦੇ, ਅੱਛਾ ਅੱਛਾ ਅੱਛਾ, ਧਰੇਕਦੇ, ਅੱਛਾ।
ਡਕਾਨੂੰ ਡੇਕ ਦੇ ਧਰੇਕ ਦੇ, ਇਹ ਬਰਾਬਰ ਬਰਾਬਰ ਹੁੰਦੇ ਆ।
ਹਾਂਜੀ।
ਫਿਰ ਵਿੱਚ ਉਹਦੇ ਕਹਿਰਵਾ ਪਿਸ਼ਟੀ ਪੈਂਦੀ ਆ, ਫਿਰ ਉਹਦੇ ਵਿੱਚ ਖੂਨ ਖਰਾਬਾ ਪੈਂਦਾ ਭਾਜੀ, ਤੇ <laughs> ਖੂਨ ਖਰਾਬਾ ਪੈਂਦਾ ਉਹ 'ਚ, ਤੇ ਫਿਰ ਉਹਦੇ ਵਿੱਚ ਭਾਜੀ
ਹੂੰ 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 ਬੜਾ ਖਤਰਨਾਕ ਜਿਹਾ ਨਾ, ਖੂਨ ਖਰਾਬਾ ਪੈ ਜਾਂਦਾ ਹੈ। ਅੱਛਾ, ਕੀ ਬਾਤ ਆ। ਅੱਛਾ, ਪਹਿਲੀ ਵਾਰੀ ਸੁਣਿਆ, ਨਵੀਆਂ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਖੂਨ ਖਰਾਬਾ, ਜਿੱਦਾਂ ਕਿਤੇ ਲੜਾਈ ਨਹੀਂ ਲੱਗ ਗਈ ਹੁੰਦੀ, ਖੂਨ ਖਰਾਬਾ ਹੋ ਗਿਆ।
ਹਾਂਜੀ ਹਾਂਜੀ, ਆਹ ਖੂਨ ਖਰਾਬਾ ਹੋ ਗਿਆ, ਉਹਦਾ ਨਾਂ ਹੀ ਆ ਭਾਜੀ।
ਚਲੋ ਚਲੋ, ਹਾਂਜੀ।
ਤੇ ਵਿੱਚ ਫਿਰ ਉਹਦੇ ਆਹ ਉਹਦਾ ਪੈ ਕੇ ਨਾ ਗੁਲਾਬ ਦਾ ਅਰਕ ਪਾ ਕੇ ਘੋਟਿਆ ਜਾਂਦਾ, ਤੇ ਫਿਰ ਉਹ ਬਣ ਜਾਂਦੀ ਭਾਜੀ ਦਵਾਈ।
ਅੱਛਾ, ਠੀਕ ਆ, ਠੀਕ ਆ। ਅੱਛਾ, ਦੇਖੋ, ਵੈਸੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਆ, ਬਹੁਤ ਅਜਿਹੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਨਹੀਂ ਪਤਾ। ਹੋ ਸਕਦਾ ਮੈਂ ਇਸ ਵੀਡੀਓ ਵਿੱਚ ਵੀ ਭਾਜੀ ਨਾ ਕਵਰ ਕਰ ਪਾਵਾਂ, ਤੁਹਾਨੂੰ ਵੀ ਪਤਾ ਹੋਣਾ ਹੈ ਨਾ, ਬਹੁਤ ਕੁਝ ਬਣਦਾ ਇਹਨਾਂ ਚੀਜ਼ਾਂ ਦਾ।
ਹਾਂਜੀ ਹਾਂਜੀ ਹਾਂਜੀ, ਆਹ ਮਿਸ ਹੋ ਜਾਂਦੀਆਂ। ਹਾਂਜੀ, ਇਹਦਾ ਸੱਕ ਬਹੁਤ ਭਾਜੀ ਜ਼ਬਰਦਸਤ ਆ।
ਆ ਇੱਥੋਂ ਹੈ।
ਹਾਂਜੀ ਹਾਂਜੀ, ਜਿਹੜਾ ਸੱਕ ਜਿੱਦਾਂ ਸੁੱਕ ਜਾਂਦਾ, ਜਿੱਦਾਂ ਹੁਣ ਸੁੱਕ ਗਿਆ, ਇਹਨੂੰ ਉੱਦਾਂ ਨਾ ਛਿੱਲੋ ਕਦੀ ਵੀ।
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ ਭਾਜੀ। ਅੱਛਾ, ਠੀਕ ਆ।
ਜਿੱਦਾਂ ਹੁਣ ਸੁੱਕਾ ਇਹ ਲਿੱਥ ਜਾਣਾ, ਆਹ ਦੇਖੋ ਲਿੱਥਦਾ ਪਿਆ,
ਅੱਛਾ, ਠੀਕ ਆ, ਠੀਕ ਆ। ਆਹੋ ਆ।
ਆਹ ਸੁੱਕਾ ਸੱਕ ਭਾਜੀ ਹਨਾ, ਇਹ ਲਿੱਥ ਗਿਆ ਆਪਣੇ ਆਪ, ਇਹਨੇ ਛੱਡਿਆ ਆ।
ਹਾਂ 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 ਹਾਂ, ਬਿਲਕੁਲ। ਹਾਂ।
ਇਹ ਭਾਜੀ ਸੱਕ ਜਿੱਦਾਂ ਲੈ ਲਓ 10-15 ਗ੍ਰਾਮ, ਤੇ ਦੇਸੀ ਘੇ ਪੁਰਾਣਾ ਲੈ ਲਓ ਜਿਹੜਾ 1 ਸਾਲ ਤੋਂ ਪੁਰਾਣਾ ਦੇਸੀ ਘੇ, ਤੇ ਉਹਦੇ ਵਿੱਚ ਇਹ ਪਾ ਲਓ ਤੇ ਡੇਕ ਦਾ ਸੱਕ ਪਾ ਲਓ ਥੋੜਾ ਜਿਹਾ, ਤੇ ਇਹਨੂੰ ਭਾਜੀ ਵਿੱਚ ਥੋੜਾ ਗਰਮ ਕਰਕੇ ਤਾਂ ਵਿੱਚ ਭਸਮ ਜਿਹਾ ਕਰ ਲੈਣਾ, ਬਣਾ ਲੈਣਾ।
ਅੱਛਾ, ਠੀਕ ਆ। ਅੱਛਾ, ਹਾਂ ਹਾਂ। ਅੱਛਾ ਅੱਛਾ ਜੀ।
ਉਹ ਫਿਰ ਦਵਾਈ ਜਿਹੜੀ ਆ ਨਾ ਭਾਜੀ, ਜਿਹਦੇ ਜ਼ਖਮ ਨਹੀਂ ਆਉਂਦੇ, ਜ਼ਖਮ ਜਦੋਂ ਸੱਟ ਲੱਗ ਜਾਂਦੀ ਜ਼ਖਮ ਨਹੀਂ ਆਉਂਦਾ।
ਅੱਛਾ, ਠੀਕ ਆ, ਠੀਕ ਆ। ਜ਼ਖਮ ਨਹੀਂ ਬਣਦਾ ਉੱਤੇ, ਹੈ ਨਾ?
ਹਾਂ, ਉਹਨੂੰ ਇਹ ਜਿਹੜੀ ਆ ਉੱਥੇ ਫਿਰ ਇਨਫੈਕਸ਼ਨ ਨਹੀਂ ਹੋਣ ਦਿੰਦੀ, ਉਹ 'ਚ ਲਾਭ ਕਰ ਦਿੰਦੀ ਆ।
ਅੱਛਾ, ਠੀਕ ਆ,
ਹੁਣ ਮੈਂ ਇੱਥੇ ਇਹ ਨਹੀਂ ਕਹਿਣਾ ਚਾਹੁੰਦਾ ਵੀ ਬਿਲਕੁਲ ਹੀ ਠੀਕ ਹੀ ਕਰ ਦਊ, ਉਹਨੂੰ ਹੋਰ ਵੀ ਆਪਣੀ ਡਾਈਟ ਤੇ ਵੀ ਦੇਖਣਾ ਪੈਣਾ।
ਠੀਕ ਆ, ਠੀਕ ਆ। ਹੂੰ ਹੂੰ
ਹੋ ਸਕਦਾ ਉਹਨਾਂ ਨੂੰ ਡਾਇਬਟੀਜ਼ ਕਰਕੇ ਜ਼ਖਮ ਨਾ ਆਉਂਦਾ ਹੋਵੇ, ਉੱਤੇ ਵੀ ਕੰਮ ਕਰਨਾ ਪੈਣਾ।
ਹੂੰ ਹੂੰ। ਫਾਇਦਾ ਕਰਦੀ ਮੁੱਕਦੀ ਗੱਲ।
ਹਾਂ, ਮੰਨ ਲਓ ਕਿ ਜਿਹੜੇ ਤੁਸੀਂ ਕੈਮੀਕਲ ਵਾਲੀਆਂ ਟਿਊਬਸ ਜਾਂ ਕੁਛ ਹੋਰ ਉੱਪਰ ਲਾਉਂਦੇ ਆ, ਉਹਦੇ ਨਾਲੋਂ ਇਹ ਜਿਹੜੀ ਨੈਚੁਰਲ ਆ ਨਾ ਭਾਜੀ, ਇਹ ਬਹੁਤ ਜ਼ਬਰਦਸਤ ਆ।
ਹਾਂ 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 ਹਾਂ, ਠੀਕ ਆ। ਨਹੀਂ ਨਹੀਂ, ਚਲੋ ਦੇਖੋ, ਆ ਦੇਖ ਲਓ ਹੋਰ ਭਾਵੇਂ।
ਹਾਂ, ਬਹੁਤ ਚੀਜ਼ਾਂ ਬਣਦੀਆਂ ਨਿੰਮ ਦੀਆਂ ਤਾਂ ਬਹੁਤ ਬਣਦੀਆਂ।
ਹਾਂ, ਮੈਂ ਉਹੀ ਕਹਿੰਦਾ, ਹੋਰ 10 ਮਿੰਟ ਵੀਡੀਓ ਬਣਾ ਲਈਏ, ਹੋਰ ਚੀਜ਼ਾਂ ਨਿਕਲ ਹੀ ਆਉਣੀਆਂ, ਨਿਕਲ ਹੀ ਆਉਣੀਆਂ।
ਹਾਂਜੀ, ਜਿਹੜੀ ਅਰੋਗਿਆ ਵਰਧਨੀ ਚ ਮੇਨ ਇਨਗਰੀਡੀਐਂਟ ਆ ਭਾਜੀ, ਅਰੋਗਿਆ ਵਰਧਨੀ ਇਹ ਤੋਂ ਬਿਨਾਂ ਬਣ ਹੀ ਨਹੀਂ ਸਕਦੀ ਨਿੰਮ ਤੋਂ।
ਹੂੰ ਹੂੰ ਦੇਖ ਲਓ।
ਫਿਰ ਹੋਰ ਵੀ ਗੱਲਾਂ ਯਾਦ ਆਉਂਦੀਆਂ ਸੀਗੀਆਂ।
ਚਲੋ ਮੇਰੇ ਸਾਰੇ, ਹਾਂਜੀ, ਨਹੀਂ ਦੱਸੋ ਦੱਸੋ, ਹੋਰ ਕਿਹੜੀ ਸੀ?
ਇੱਕ ਸੀਗਾ ਜਿੱਦਾਂ ਸੰਨਿਆਸੀ ਸਾਧੂ ਸੀਗੇ, ਉਹ ਜਿੱਦਾਂ ਇੱਕ ਯੋਗ ਹੁੰਦਾ, ਪਰ ਉਹ ਹੁਣ ਦੇ ਸਮੇਂ 'ਚ ਭਾਜੀ ਪੋਸੀਬਲ ਨਹੀਂਗਾ।
ਅੱਛਾ ਜੀ। ਅੱਛਾ ਜੀ।
ਹੁਣ ਦੇ ਲੋਕਾਂ ਦੀ ਨਾ ਜਠਰ ਅਗਨੀ ਬਹੁਤ ਘੱਟ ਆ, ਸਰੀਰਕ ਬਲ ਕਮਜ਼ੋਰ ਆ, ਤੇ ਹੁਣ ਦੇ ਉਹ ਜਿਹੜੇ ਬੰਦੇ ਖੁਰਾਕ ਨਹੀਂ ਪਚਾਉਂਦੇ ਜਿੱਦਾਂ ਜੋ ਅੱਜ ਤੋਂ 1000 ਸਾਲ ਪਹਿਲਾਂ ਸੀ, ਤੇ ਉਹ ਆਯੁਰਵੇਦ ਦੇ ਗ੍ਰੰਥ ਤਾਂ 5000 ਸਾਲ ਤੋਂ ਵੀ ਪੁਰਾਣੇ ਆ, ਤੇ ਉਹ ਚਲੋ ਹੁਣ ਚੱਲੇ ਆਉਂਦੇ ਆ।
ਹਾਂਜੀ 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 ਜੀ। ਹੂੰ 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 ਪੁਰਾਣੇ ਆ, ਹਾਂ। ਹੂੰ ਹੂੰ ਹੂੰ
ਉਹਨਾਂ ਨੇ ਦੱਸਿਆ ਸੀ ਵੀ ਇੱਕ ਪੱਤੇ ਤੋਂ ਇੱਕ ਦਿਨ ਤੋਂ ਸਟਾਰਟ ਕਰਨਾ, ਤੇ 45ਵੇਂ ਦਿਨ 45 ਪੱਤੇ ਕਰ ਦੇਣੇ।
ਨਿੰਮ ਦੇ?
ਹਾਂ, ਮਤਲਬ ਦੂਸਰੇ ਦਿਨ 2 ਪੱਤੇ, ਤੀਸਰੇ ਦਿਨ 3।
ਅੱਛਾ, ਉਹ ਕਿਹਨੂੰ, ਜਿਹਨੂੰ ਕੋਈ ਪ੍ਰੋਬਲਮ ਆ ਕਿ ਉਦਾਂ ਹੀ ਆਮ ਹੀ ਕਿਸੇ ਕਿਸੇ ਪ੍ਰੋਬਲਮ ਸੀਗਾ?
ਕੋਈ ਕਿਸੇ ਪ੍ਰੋਬਲਮ 'ਚ ਸੀਗਾ ਇਹ, ਮੰਨ ਲਓ ਉੱਦਾਂ ਜਾਣਕਾਰੀ ਲਈ ਦੱਸਣ ਲੱਗਾ।
ਠੀਕ ਆ, ਠੀਕ ਠੀਕ ਠੀਕ, ਹਾਂਜੀ।
ਫਿਰ 45 ਦਿਨ ਤੋਂ ਬਾਅਦ ਭਾਜੀ ਉਹ ਫਿਰ ਇੱਦਾਂ ਇੱਦਾਂ ਘਟਾ ਦੇਣੇ, ਉੱਦਾਂ ਹੀ ਜਿੱਦਾਂ ਵਧਾਏ ਸੀਗੇ।
ਅੱਛਾ, ਠੀਕ ਆ।
ਤੇ ਉਹ ਮਤਲਬ ਕਿ ਇੱਦਾਂ ਮਤਲਬ ਯੂਜ਼ ਹੁੰਦੇ ਆ ਇਹਦੇ। ਹਾਂਜੀ ਜੀ ਜੀ ਜੀ
ਪੁਰਾਣੇ ਜਾਣਕਾਰ ਜਿਹੜੇ ਹੈਗੇ ਆ ਆਯੁਰਵੇਦ ਦੇ, ਉਹ ਇਦਾਂ ਦੇ ਮਤਲਬ ਟ੍ਰੀਟਮੈਂਟ ਕਰਦੇ ਰਹੇ ਆ।
ਹਾਂਜੀ। ਬਾਕੀ ਇਹਦੇ ਫੁੱਲ ਹੁੰਦੇ ਜਦੋਂ ਨਿਕਲਦੇ, ਚਿੱਟੇ ਚਿੱਟੇ ਫੁੱਲ ਹੁੰਦੇ ਨਿੱਕੇ ਨਿੱਕੇ, ਉਹਦੀ ਭਾਜੀ ਕੱਜਲੀ ਬਣਦੀ ਆ ਅੱਖਾਂ 'ਚ ਪਾਉਣ ਨੂੰ।
ਠੀਕ ਆ। ਹਾਂਜੀ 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 ਹਾਂਜੀ। ਅੱਛਾ
ਹਾਂਜੀ, ਉਹ ਜਿਹਨੂੰ ਸੁਰਮਾ ਕਹਿ ਦਿੰਦੇ ਆ।
ਅੱਛਾ,
ਹਾਂਜੀ, ਉਹਨੂੰ ਕੀ ਕਰਨਾ ਆ, ਤੋੜ ਲੈਣਾ, ਤੋੜ ਕੇ ਤਾਂ ਮਾੜਾ ਜਿਹਾ ਝਾੜ ਲੈਣਾ, ਉਹ ਉਹਦੇ ਛੋਟੇ ਛੋਟੇ ਫੁੱਲ ਇਕੱਠੇ ਹੋ ਜਾਂਦੇ।
ਠੀਕ ਆ। ਹੂੰ ਠੀਕ ਆ।
ਉਹਨੂੰ ਰੂੰ ਦੇ ਵਿੱਚ ਪਾ ਕੇ ਬੱਤੀ ਬਣਾ ਕੇ ਤੇ ਉਹ ਜਿੱਦਾਂ ਤੇਲ ਦੇ ਵਿੱਚ ਪਾ ਕੇ ਜਾਂ ਘੇ 'ਚ ਪਾ ਕੇ ਉੱਪਰੋਂ ਥਾਲੀ ਰੱਖ ਕੇ ਅੱਗ ਦੇ ਦਿੰਦੇ ਆ, ਫਿਰ ਉਹ ਕਾਲੀ ਕਾਲੀ ਜੰਮ ਜਾਂਦੀ ਉੱਪਰ ਕੱਜਲੀ, ਉਹਨੂੰ ਫਿਰ ਲਾ ਲੈਂਦੇ ਆ, ਉਹ ਕੱਜਲੀ ਪਾਓ ਭਾਜੀ ਅੱਖਾਂ 'ਚ।
ਠੀਕ ਆ। ਠੀਕ ਆ। ਹਾਂ, ਸਮਝ ਗਏ, ਠੀਕ ਆ, ਠੀਕ ਆ, ਠੀਕ ਆ। ਹਾਂ, ਅੱਖਾਂ ਦੀ ਰੌਸ਼ਨੀ ਸਹੀ ਰਹਿੰਦੀ ਹੋਣੀ ਨਾ।
ਹਾਂ, ਰੌਸ਼ਨੀ ਵਧੀਆ ਸਾਫ਼ ਕਰ ਦਿੰਦੀ ਅੱਖਾਂ।
ਹਾਂ, ਦੇਖ ਲਓ ਨਿੰਮ ਦੇ ਫੁੱਲਾਂ ਦੇ ਫਾਇਦੇ ਦੱਸ ਰਿਹਾ ਭਾਜੀ ਹੁਣੀ, ਸਾਰੇ ਨਿੰਮ ਦੇ ਫਾਇਦੇ ਦੱਸ ਰਿਹਾ, ਕੋਈ ਵੀ ਇਦਾਂ ਦੀ ਚੀਜ਼ ਨਹੀਂ ਹੋਣੀ ਜਿਹਦਾ ਫਾਇਦਾ ਨਾ ਹੋਵੇ ਨਿੰਮ ਦਾ।
ਬਹੁਤ ਚੀਜ਼ਾਂ ਬਣਦੀਆਂ ਇਹਦੀਆਂ। ਹਾਂਜੀ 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 ਹਾਂਜੀ, ਬਹੁਤ ਫਾਇਦਾ ਨਿੰਮ ਦਾ, ਬਹੁਤ ਫਾਇਦਾ ਸਾਰਾ ਕੁਛ।
ਨਿੰਮ ਦੇ ਫੁੱਲ, ਨਿੰਮ ਦੀਆਂ ਨਿਮੋਲੀਆਂ, ਨਿੰਮ ਦੇ ਪੱਤੇ, ਸੱਕ।
ਹਾਂਜੀ, ਇੱਕ ਹੋਰ ਯਾਦ ਮੈਨੂੰ ਭਾਜੀ ਚੀਜ਼ ਆਈ, ਬ੍ਰੇਨ ਟਿਊਮਰ ਭਾਜੀ ਜਦੋਂ ਹੋ ਜਾਂਦਾ ਆ ਤੇ ਕੁਛ ਵੈਦ ਹੈਗੇ ਭਾਰਤ ਦੇ ਵਿੱਚ ਜਿਹੜੇ ਇਹਦੇ ਵਿੱਚ ਨਾ ਭਾਜੀ ਇਹਦਾ ਨਾ ਕੋਈ ਨਿੰਮ ਹੁੰਦੀ ਆ ਤੇ ਉਹਦੇ ਵਿੱਚੋਂ ਨਾ ਭਾਜੀ ਦੁੱਧ ਨਿਕਲਦਾ, ਉਹ ਕਿਸੇ ਹੀ ਨਿੰਮ ਚੋਂ ਕਦੀ ਹੀ ਨਿਕਲਦਾ ਕਿਤੇ ਬਹੁਤ ਚਿਰ ਬਾਅਦ, ਤੇ ਉਹ ਹਰੇਕ ਚੋਂ ਨਹੀਂ ਨਿਕਲਦਾ।
ਅੱਛਾ। ਅੱਛਾ ਜੀ। ਹੂੰ ਹੂੰ ਹੂੰ। ਅੱਛਾ। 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 ਠੀਕ ਆ।
ਇਦਾਂ ਨਾ ਭਾਜੀ ਚੋਂਦਾ ਹੁੰਦਾ ਦੁੱਧ ਪੂਰੇ ਚਿੱਟੇ ਰੰਗ ਦਾ।
ਹਾਂ, ਉਹ ਖਾਸ ਕਿਸਮ ਦੀ ਨਿੰਮ ਆ ਉਹ ਫਿਰ, ਹੈਂ?
ਤੇ ਨਹੀਂ ਨਹੀਂ, ਨਿੰਮ ਹੀ ਹੁੰਦੀ ਆ, ਪਰ ਇਹ ਨਹੀਂ ਪਤਾ ਕਿਹੜੀ ਚੋਂ ਨਿਕਲੇ ਆਉਣਾ, ਉਹ ਕੁਦਰਤੀ ਬਣਦਾ ਉਹ ਕਿਤੇ।
ਅੱਛਾ। ਅੱਛਾ ਅੱਛਾ ਅੱਛਾ।
ਤੇ ਉਹ ਜਿਹੜਾ ਭਾਜੀ ਉਹਨੂੰ ਤਾਜ਼ਾ ਫਿਰ ਇਕੱਠਾ ਕਰਨਾ ਹੁੰਦਾ, ਜੇ ਕਿਤੇ ਉਹ ਮਤਲਬ ਪਹੁੰਚ ਹੋ ਜਾਏ ਵੈਦ ਦੀ, ਫਿਰ ਉਹ ਬਣ ਕੇ ਭਾਜੀ ਬ੍ਰੇਨ ਦੇ ਟਿਊਮਰ ਨੂੰ ਖਤਮ ਕਰ ਦਿੰਦੀ ਇਹ।
ਹਾਂਜੀ। ਅੱਛਾ, ਦੇਖੋ ਯਾਰ, ਹੈਂ।
ਹਾਂਜੀ ਹਾਂਜੀ, ਤੇ ਇਹ ਆਚਾਰਿਆ ਕਮਲਕਾਂਤ ਜੀ ਆ ਜਿਹੜੇ, ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਕਿ ਉਹਨਾਂ ਤੋਂ ਮੈਨੂੰ ਇਹ ਚੀਜ਼ ਦਾ ਗਿਆਨ ਇਹਦੇ ਬਾਰੇ ਪਤਾ ਲੱਗਾ ਸੀ।
ਹਾਂਜੀ ਹਾਂਜੀ। ਪਤਾ ਲੱਗੀ। ਅੱਛਾ। ਨਹੀਂ ਦੇਖੋ, ਵੈਦ ਰਣਜੋਤ ਸਿੰਘ ਹੁਣਾਂ ਕੋਲੋਂ ਨਵੀਆਂ ਨਵੀਆਂ ਗੱਲਾਂ ਜਾਣਨ ਨੂੰ ਮਿਲਦੀਆਂ ਤੇ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਪਲੀਜ਼ ਜਿੱਦਾਂ ਤੁਹਾਨੂੰ ਇਸ ਨਿੰਮ ਬਾਰੇ ਵੀ ਕੁਝ ਹੋਰ ਜਾਣਕਾਰੀ ਚਾਹੀਦੀ ਹੈ ਜਾਂ ਕੁਝ ਵੀ ਹੈ, ਤੁਸੀਂ ਸਾਨੂੰ ਜ਼ਰੂਰ ਦੱਸਿਓ, ਇੱਕ ਆਪਾਂ ਹੋਰ ਵੀਡੀਓ ਬਣਾਵਾਂਗੇ ਭਾਜੀ।
ਹਾਂਜੀ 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 ਹਾਂਜੀ।
ਠੀਕ ਹੈ, ਕਾਫੀ ਚੀਜ਼ਾਂ ਹੈ ਜਿਹੜੀਆਂ ਹੋ ਸਕਦਾ ਰਹਿ ਗਈਆਂ ਹੁਣ।
ਹਾਂ, ਲੋਕਾਂ ਨੂੰ ਜੇ ਪਤਾ ਹੋਣ, ਕਈਆਂ ਲੋਕਾਂ ਨੂੰ ਬਹੁਤ ਚੀਜ਼ਾਂ ਪਤਾ ਹੁੰਦੀਆਂ ਪੀੜ੍ਹੀ ਦਰ ਪੀੜ੍ਹੀ, ਉਹ ਕਮੈਂਟ 'ਚ ਜ਼ਰੂਰ ਲਿਖਣ, ਸਾਨੂੰ ਨਵੀਂ ਚੀਜ਼ ਪਤਾ ਲੱਗੇ।
ਹਾਂਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਵੀਂ ਚੀਜ਼ ਪਤਾ ਲੱਗੇ, ਸੋ that ਆਪਾਂ ਵੀ ਕੋਈ ਰਿਸਰਚ ਕਰੀਏ ਭਾਜੀ, ਹੁਣ ਰਿਸਰਚ ਕਰਨ ਉਹਦੇ ਬਾਰੇ ਪਤਾ ਲੱਗੇ ਉਹਨਾਂ ਨੂੰ ਵੀ ਇਸ ਬਿਮਾਰੀ ਤੇ ਵੀ ਕੰਮ ਕਰਦਾ।
ਹਾਂਜੀ ਹਾਂਜੀ ਜੀ ਜੀ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਤੇ ਚਲੋ ਭਾਜੀ, ਬਹੁਤ ਵਧੀਆ ਲੱਗਾ ਨਿੰਮ ਬਾਰੇ ਜਾਣ ਕੇ।
ਬਹੁਤ ਵਧੀਆ ਭਾਜੀ।
ਦੇਖੋ, ਇਹ ਨਵਜੋਤ ਸਿੰਘ ਸਿੱਧੂ ਹੁਣਾਂ ਨੇ ਟ੍ਰਿਗਰ ਕਰਤੀ ਇਹ ਚੀਜ਼ ਤੇ ਵਧੀਆ ਲੱਗਾ ਕਿ ਇਹਨਾਂ ਚੀਜ਼ਾਂ ਤੋਂ ਅਸੀਂ ਚਾਹੁੰਦੇ ਸੀਗੇ ਵੀ ਇਹਨਾਂ ਚੀਜ਼ਾਂ ਬਾਰੇ ਲੋਕਾਂ ਨੂੰ ਪਤਾ ਲੱਗੇ।
ਹਾਂਜੀ ਹਾਂਜੀ, ਨਹੀਂ ਵਧੀਆ ਵਧੀਆ।
ਤਾਂ ਠੀਕ ਹੈ ਜੀ, ਮੇਰੇ ਚੈਨਲ ਨੂੰ ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਰਣਜੋਤ ਭਾਜੀ ਦਾ ਬਹੁਤ ਬਹੁਤ ਧੰਨਵਾਦ, ਵੈਦ ਰਣਜੋਤ ਸਿੰਘ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੰਨੀ ਬਹੁਮੁੱਲੀ ਜਾਣਕਾਰੀ ਦੇ ਰਹੇ ਆ ਤੇ ਮੈਨੂੰ ਸਮਾਂ ਵੀ ਦੇ ਰਹੇ ਇਸ ਜਾਣਕਾਰੀ ਨੂੰ ਦੇਣ ਦੇ ਲਈ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਆ ਭਾਜੀ, ਧੰਨਵਾਦ ਜੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
Take care, bye bye.